Gurbani ਵਿੱਚ ਵਾਕ ਹੈ, ਥਾਨੁ ਸੁਹਾਵਾ ਪਵਿੱਤ ਹੈ ਜਿਥੈ ਸੰਤ ਸਭਾ। ਜਿਹੜੀ ਆਪਣੀ ਨਾ ਸੋਚ ਬੜੀ ਸਧਾਰਨ ਹੁੰਦੀ ਹੈ। ਆਪਾਂ ਸੋਚਦੇ ਹਾਂ ਵੀ ਕੋਈ ਵੀ ਜਗ੍ਹਾ ਹੈ, ਉਹ ਕਾਹਦੀ ਬਣੀ ਹੋ ਸਕਦੀ ਹੈ? ਮਾਰਬਲ ਦੀ, ਜੇ ਭਵਨ ਹੈ ਤਾਂ ਇੱਟਾਂ ਦਾ ਬਣਿਆ ਹੋ ਸਕਦਾ। ਉਹ ਤੇ ਪ੍ਰਭਾਵ ਕਿਸ ਤਰ੍ਹਾਂ ਪੈ ਸਕਦਾ? ਜੇ ਭਗਤ ਜਨਾਂ ਦੀ ਚਰਨਾਂ ਦੀ ਧੂੜ ਹੈ, ਉਹ ਤਾਂ ਹੈ ਤਾਂ ਮਿੱਟੀ ਨਾ, ਉਹਦੇ ਵਿੱਚ ਇਹੋ ਜਿਹਾ ਕਿਹੜਾ ਆਸ਼ੀਰਵਾਦ ਹੈ ਵੀ ਆਪਾਂ ਮੱਥੇ ਨੂੰ ਲਾ ਲਾਂਗੇ ਤੇ ਆਪਾਂ ਨੂੰ ਵੀ ਆਸ਼ੀਰਵਾਦ ਮਿਲ ਜਾਏਗਾ। ਤੇ ਆਪਣੀ ਸੋਚਣੀ ਐ ਹੁੰਦੀ ਹੈ ਵੀ ਇੱਕ ਚੇਤਨਾ ਹੈ ਜਿਹਨੂੰ ਆਪਾਂ ਸ਼ਿਵ ਰੂਪ ਕਹਿ ਲੈਂਦੇ ਹਾਂ, ਬਾਕੀ ਸ਼ਕਤੀ ਹੈ, ਉਸ ਤੋਂ ਇਲਾਵਾ ਜੋ ਕੁਝ ਵੀ ਹੈ। ਲੇਕਿਨ ਏਕ ਓੰਕਾਰ ਪ੍ਰਭੂ ਦੇ ਵਿੱਚ ਸਾਰੀ ਕਾਇਨਾਤ ਹੈ। ਜੇ ਆਪਣੇ ਵਿੱਚ ਪ੍ਰੀਤ ਨਹੀਂ ਉਪਜੀ, ਫਿਰ ਆਪਾਂ ਕਾਹਦੇ ਚੇਤਨ? ਫਿਰ ਤਾਂ ਆਪਾਂ ਵੀ ਇੱਕ ਤਰ੍ਹਾਂ ਦੇ ਨਾਨ ਲਿਵਿੰਗ ਹੀ ਹੈ, ਮ੍ਰਿਤਕ ਸਮਾਨ ਹੈ ਬਲਕਿ। ਪਰ ਜਿਸ ਭਵਨ ਦੇ ਵਿੱਚ, ਜਿਹੜੀ ਜਗ੍ਹਾ ਦੇ ਵਿੱਚ, ਜਿਹੜੀ ਧਰਤੀ ਦੇ ਉੱਤੇ ਰੋਜ਼ ਕੀਰਤਨ ਹੁੰਦਾ ਹੋਵੇ, ਸਤਸੰਗ ਹੁੰਦੀ ਹੋਵੇ ਨਾ, ਤੇ ਉਹ ਇੱਟਾਂ, ਉਹ ਪੱਥਰ, ਉਹਨਾਂ ਦੇ ਵਿੱਚ ਵੀ ਇਹੋ ਜਿਹਾ ਆਸ਼ੀਰਵਾਦ, ਇਹੋ ਜਿਹੀ ਭਾਵਨਾ ਆ ਜਾਂਦੀ ਹੈ। ਤੇ ਉਹ ਭਗਤ ਜਨ ਜਿਹੜੇ ਪ੍ਰਭੂ ਦਾ ਨਾਮ ਜਪਦੇ ਹਨ, ਉਹਨਾਂ ਦੇ ਚਰਨਾਂ ਦੀ ਧੂੜ ਵਿੱਚ ਵੀ ਇਹੋ ਜਿਹਾ ਆਸ਼ੀਰਵਾਦ ਆ ਜਾਂਦਾ ਹੈ। ਜੇ ਮੱਥੇ ਤੇ ਲੱਗ ਜਾਏ ਨਾ, ਤੇ ਆਪਣਾ ਉਹਦੇ ਨਾਲ ਕਲਿਆਣ ਹੁੰਦਾ ਹੈ। ਤੇ ਏਕ ਓੰਕਾਰ ਦੀ ਇਹੋ ਜਿਹੀ ਪ੍ਰਭੂ ਦੀ ਲੀਲਾ ਹੈ। ਜੜ ਚੇਤਨ ਕੁਛ ਨਹੀਂ, ਜਿੱਥੇ ਪ੍ਰੀਤ ਹੈ ਉੱਥੇ ਭਾਵਨਾ ਹੀ ਭਾਵਨਾ ਹੈ, ਆਸ਼ੀਰਵਾਦ ਹੀ ਆਸ਼ੀਰਵਾਦ ਹੈ। ਸੋ ਪ੍ਰਭੂ ਕਿਰਪਾ ਕਰਨ, ਆਪਾਂ ਪ੍ਰਭੂ ਨਾਮ ਨਾਲ ਜੁੜੀਏ ਤੇ ਤਾਂ ਕਿ ਆਪਣੀ ਜਿਹੜੀ ਚੇਤਨ ਅਵਸਥਾ ਹੈ ਨਾ, ਉਹ ਇੱਕ ਓੰਕਾਰ ਪ੍ਰਭੂ ਨਾਲ ਮਿਲ ਜਾਏ। ਸੋ ਇਸ ਤਰ੍ਹਾਂ ਗੁਰੂ ਜੀ ਬਖਸ਼ਿਸ਼ ਕਰਦੇ ਹਨ, ਥਾਨੁ ਸੁਹਾਵਾ ਪਵਿੱਤ ਹੈ ਜਿਥੈ ਸੰਤ ਸਭਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।